ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਹਿਮਾਚਲ ਦੇ ਐਮਐਲਏ ਚੰਦਰ ਸ਼ੇਖਰ ਠਾਕੁਰ ਨੇ ਪੰਜਾਬ ਦੇ ਉੱਪਰ ਲਗਾਏ ਗੰਭੀਰ ਇਲਜ਼ਾਮ। ਹਿਮਾਚਲ ਦੇ ਵਿੱਚ ਨਸ਼ੇ ਨੂੰ ਲੈ ਕੇ ਪੰਜਾਬ ਨੂੰ ਠੁਕਰਾਇਆ ਜ਼ਿੰਮੇਵਾਰ, ਕਿਹਾ ਚਿੱਟੇ ਦੇ ਜ਼ਰੀਏ ਹਿਮਾਚਲ ਨੂੰ ਕਮਜ਼ੋਰ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਗਿਆਨੀ ਹਰਪ੍ਰੀਤ ਸਿੰਘ ਅਤੇ ਵਿਰਸਾ ਸਿੰਘ ਬਲਟੋਹਾ ਦੀ ਇੱਕ ਹੋਰ ਵੀਡੀਓ ਹੋਈ ਵਾਇਰਲ। ਵਿਰਸਾ ਸਿੰਘ ਬਲਟੋਹਾ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕੀਤੀ ਗਈ ਵੀਡੀਓ, ਅਮਿਤ ਸ਼ਾਹ ਨਾਲ ਸਾਂਝ ਬਾਰੇ ਬੋਲੇ ਗਿਆਨੀ ਹਰਪ੍ਰੀਤ ਸਿੰਘ। ਪੰਜਾਬ ਰੋਡਵੇਜ਼ ਦੀ ਬੱਸ ਦੇ ਨਾਲ ਵਾਪਰਿਆ ਵੱਡਾ ਹਾਦਸਾ, ਬੱਸ ਨੇ ਰਗੜੇ ਕਈ ਵਿਅਕਤੀ। ਘਟਨਾ ਜਲੰਧਰ ਦੇ ਪਠਾਨਕੋਟ ਰੋਡ ਤੋਂ ਆਈ ਸਾਹਮਣੇ। ਮੋਟਰਸਾਈਕਲ ਸਵਾਰ ਨੌਜਵਾਨ ਦੀ ਹੋਈ ਮੌਕੇ ਤੇ ਮੌਤ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆਏ ਟਰਾਲੀ ਤੋਂ ਬਾਹਰ, ਡਾਕਟਰਾਂ ਦੀ ਅਪੀਲ ਤੋਂ ਬਾਅਦ ਉਹਨਾਂ ਨੂੰ ਟਰਾਲੀ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਡੱਲੇਵਾਲ ਲਈ ਬਣਾਇਆ ਗਿਆ ਸਪੈਸ਼ਲ ਰੂਮ। ਹਿਮਾਚਲ ਦੇ ਐਮਐਲਏ ਦੇ ਬਿਆਨ ਤੇ ਭੜਕੇ ਐਮਪੀ ਰਵਨੀਤ ਬਿੱਟੂ, ਕਿਹਾ ਹਿਮਾਚਲ ਦੇ ਵਿੱਚ ਭੰਗ ਦੇ ਪਿੰਡ ਵਸੇ ਹੋਏ ਨੇ, ਪਹਿਲਾਂ ਉਹਨਾਂ ਨੂੰ ਰੋਕ ਲਵੋ, ਵਿਦੇਸ਼ੀ ਲੋਕ ਆ ਕੇ ਹਿਮਾਚਲ ਵਿੱਚ ਕਰਦੇ ਨੇ ਨਸ਼ਾ। ਡਾਕਟਰਾਂ ਨੇ ਡੱਲੇਵਾਲ ਦਾ ਇਲਾਜ ਕਰਨ ਤੋਂ ਕੀਤੀ ਨਾ। ਡਾਕਟਰਾਂ ਨੇ ਕਿਸਾਨਾਂ ਦੇ ਰਵੱਈਏ ਤੇ ਜਤਾਇਆ ਇਤਰਾਜ਼, ਰਜਿੰਦਰਾ ਹਸਪਤਾਲ ਦੇ ਸੁਪਰਡੈਂਟ ਨੂੰ ਲਿਖੀ ਚਿੱਠੀ। ਸ਼੍ਰੋਮਣੀ ਅਕਾਲੀ ਦਲ ਦੀ ਹੋਈ ਅਹਿਮ ਮੀਟਿੰਗ, ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੀਟਿੰਗ ਵਿੱਚ ਰਹੇ ਮੌਜੂਦ। ਐਸਜੀਪੀਸੀ ਦੀਆਂ ਵੋਟਾਂ ਗਲਤ ਤਰੀਕੇ ਨਾਲ ਬਣਨ ਦੇ ਲਗਾਏ ਇਲਜ਼ਾਮ। ਫੈਕਟਰੀ 'ਚ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਫੈਕਟਰੀ ਮਾਲਕ ਨੇ ਮਾਂ ਤੇ ਧੀਆਂ ਨੂੰ ਮੂੰਹ ਕਾਲਾ ਕਰਕੇ ਸਮਾਜ ਦੇ ਵਿੱਚ ਘੁਮਾਇਆ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਤੁਰੰਤ ਪ੍ਰਭਾਵ ਦੇ ਨਾਲ ਲਿਆ ਵੱਡਾ ਐਕਸ਼ਨ। ਆਸਟ੍ਰੇਲੀਆ ਦੇ ਵਿੱਚ ਪੰਜਾਬੀ ਨੌਜਵਾਨ ਦਾ ਹੋਇਆ ਕਤਲ, ਪਾਰਕ ਵਿੱਚੋਂ ਮਿਲੀ ਲਾਸ਼। ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਮ੍ਰਿਤਕ ਨੌਜਵਾਨ ਅਨਮੋਲ ਦੀ ਮੌਤ ਸਿਰ ਦੇ ਵਿੱਚ ਲੱਗੀਆਂ ਗੰਭੀਰ ਸੱਟਾਂ ਦੇ ਕਾਰਨ ਹੋਈ। ਪਿੰਡ ਚੁੰਗਾਵਾ ਦੀ ਸਰਪੰਚ ਨਰਿੰਦਰ ਕੌਰ ਦਿੱਲੀ ਗਣਤੰਤਰ ਦਿਵਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਹੋਵੇਗੀ ਸ਼ਾਮਲ। ਡੀਸੀ ਮੋਗਾ ਨੇ ਸਰਪੰਚ ਨਰਿੰਦਰ ਕੌਰ ਦੀ ਕੀਤੀ ਸ਼ਲਾਘਾ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।